ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬੇਸ਼ੁਮਾਰ ਅਥਾਹ ਅਗੰਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ, ਬੋਲਾਇਆ ਬੋਲੀ ਤੇਰਾ। ਵਾਹਿਗੁਰੂ ਸਾਹਿਬ ਜੀ। ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ, ਚਵਰ ਤਖਤ ਛਤਰ ਦੇ ਮਾਲਕ, ਗੁਰੂਆਂ ਦੇ ਗੁਰੂ, ਪੀਰਾਂ ਦੇ ਪੀਰ, ਬਾਬਿਆਂ ਦੇ ਬਾਬੇ, ਸਾਹਿਬੇ ਕਮਾਲ, ਵਾਲੀਏ ਦੋ ਜਹਾਨ, ਮਨੁੱਖਤਾ ਦੇ ਰਹਿਬਰ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਕਿਰਪਾਲੂ ਦਿਆਲੂ ਸਤਿਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰਦਿਆਂ ਹੋਇਆਂ ਸਤਸੰਗੀ ਜਨੋ ਆਪਣਾ ਜੀਵਨ ਸਫਲ ਕਰ ਰਹੇ। ਆਓ ਚੰਦ ਸਮੇਂ ਵਾਸਤੇ ਆਪਾਂ ਹੁਣ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਬਾਬਾ ਅਨੁਸਾਰ ਚੱਲ ਰਹੀ ਗੁਰਬਾਣੀ ਵਿਚਾਰ ਆਨੰਦ ਸਾਹਿਬ ਪੰਜਵੀਂ ਪੌੜੀ ਦੀ ਵਿਚਾਰ ਦੇ ਅੰਤਰਗਤ ਜੋ ਵਿਚਾਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਤੇ ਵਿਚਾਰ ਦੀ ਸਾਂਝ ਕਰਨ ਤੋਂ ਪਹਿਲਾਂ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਤੁਹਾਡੇ ਚਰਨਾਂ 'ਚ ਕਿ ਆਪਣੀ ਸੁਰਤ ਨੂੰ ਇਕਾਗਰ ਚਿੱਤ ਕਰੀਏ। ਬੜੀ ਬਿਖਮ ਵਿਚਾਰ ਹੈ, ਭਾਵੇਂ ਬਾਣੀ 'ਚ ਇਹ ਗੱਲਾਂ ਦਾ ਬਹੁਤ ਪਹਿਲਾਂ ਹੀ ਸਾਰਾ ਕੁਝ ਜ਼ਿਕਰ ਆ। ਐਸਾ ਕੋਈ ਵੀ ਸਬਜੈਕਟ ਨਹੀਂ ਜਿਹਦਾ ਬਾਣੀ 'ਚ ਜ਼ਿਕਰ ਨਾ ਹੋਵੇ। ਜੋ ਸਾਡੀ ਅੱਜ ਆਮ ਹਾਲਾਤ ਆ ਨਾ, ਕਿ ਲੋਗ ਜਾਣੇ ਇਹ ਗੀਤ ਹੈ, ਆ ਗੁਰਬਾਣੀ ਵਿਚਾਰ ਜਾਂ ਕੀਰਤਨ, ਬਸ ਗੀਤ ਸੰਗੀਤ ਹੀ ਸਮਝਿਆ ਸੀ, ਟਾਈਮ ਪਾਸ, ਮਨੋਰੰਜਨ। ਗੁਰਮੁਖੋ ਦੁਹਾਈ ਰੱਬ ਦੀ, ਲੋਗ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਇਹ ਬ੍ਰਹਮ ਦੀ ਵਿਚਾਰ ਹੈ। ਬ੍ਰਹਮ ਮਾਨੇ ਰੱਬ। ਇਹ ਰੱਬ ਦੀਆਂ ਬਾਤਾਂ ਨੇ, ਰੱਬ ਦੀਆਂ ਗੱਲਾਂ ਨੇ। ਤੇ ਧਿਆਨ ਦੇ ਨਾਲ ਆਪਾਂ ਜਦੋਂ ਸੁਣਾਂਗੇ, ਤੇ ਜਿਹੜੀ ਚੀਜ਼ ਧਿਆਨ ਨਾਲ ਸੁਣੀ ਜਾਂਦੀ ਹੈ ਨਾ, ਸਾਡੀ ਸੁਰਤ ਫਿਰ ਉੱਥੋਂ ਤੱਕ ਪਹੁੰਚਦੀ ਹੈ। ਤੇ ਸੋ ਬੇਨਤੀ ਆ ਕਿ ਆਪਣੀ ਸੁਰਤ ਨੂੰ ਇਕਾਗਰਚਿਤ ਕਰੋ, ਹਾਜ਼ਰੀ ਲਵਾਓ ਤੇ ਦਾਸ ਨੂੰ ਅਸੀਸ ਬਖਸ਼ੋ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਪਿਆਰ ਸਹਿਤ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਪਰੰਤ ਬਾਪੂ ਦੇ ਚਰਨਾਂ 'ਚ ਅਰਦਾਸ ਕਰੀਏ, ਮਾਲਕ ਕਿਰਪਾ ਕਰਿਓ, ਸਾਡੇ ਸਾਰਿਆਂ ਨੂੰ ਇਹ ਸਦਬੁੱਧੀ ਦਿਓ ਕਿ ਨਰੋਲ ਗੁਰਮਤ ਅਨੁਸਾਰ ਇਹ ਪਾਵਨ ਵਿਚਾਰ ਕਰਨ ਦੀ, ਸੁਣਨ ਦੀ, ਸੁਣ ਕੇ ਸਮਝ ਕੇ ਜੀਵਨ ਅੰਦਰ ਢਾਲਣ ਦੀ ਸਦ ਸਦਬੁੱਧੀ ਮਤ ਬਖਸ਼ੋ। ਕਿ ਸਾ ਮਤ ਦਿਓ ਦਿਆਲ ਪ੍ਰਭ, ਜਿਤ ਤੁਮੇ ਅਰਾਧਾ। ਪ੍ਰਭ ਕੀਜੇ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਬਾਰ-ਬਾਰ ਗੱਲ ਧਿਆਨ ਦੀ ਆਉਣੀ ਆ, ਤੇ ਅਗਲਾ ਸ਼ਬਦ ਆਪਾਂ ਧਿਆਨ ਦਾ ਹੀ ਵਿਸ਼ੇਸ਼ ਸਾਂਝਾ ਕਰਨਾ ਆ, ਕਿਉਂਕਿ ਸਾਡਾ ਜਿਹੜਾ ਲਕਸ਼ ਆ ਆਨੰਦ ਸਾਹਿਬ ਦੀ ਬਾਣੀ ਤੇ ਆਨੰਦ ਤੱਕ ਪਹੁੰਚਣਾ। ਆ ਛੋਟਾ ਮੋਟਾ ਪਦਾਰਥ ਖਾਧਾ ਜਾਂ ਕੋਈ ਦ੍ਰਿਸ਼ ਵੇਖਿਆ ਜਾਂ ਕੋਈ ਐਸੀ ਖੁਸ਼ੀ ਮਿਲੀ ਸਾਨੂੰ, ਇਹ ਛੋਟੇ ਛੋਟੇ ਸੁੱਖ ਨੇ, ਆਨੰਦ ਨਹੀਂ ਗੇ। ਇਹ ਤੇ ਛੋਟੇ ਛੋਟੇ ਸੁੱਖ ਨੇ। ਇਹ ਸੁੱਖ ਤੇ ਤੁਸੀਂ ਇੱਕ ਵਾਰੀ ਲਿਆ, ਫਿਰ ਥੋੜੀ ਦੇਰ ਬਾਅਦ ਭੁੱਲ ਜਾਣਾ, ਭਾਵੇਂ ਉਹ ਸੁੱਖ ਕਿਸੇ ਪਾਸੇ ਦਾ ਵੀ ਹੋਵੇ। ਤਾਜ ਹਾਨ ਕਹਿਣ ਨੂੰ ਕਹਿੰਦੇ ਤੇ ਆਹਾ ਹਾ ਆਨੰਦ ਆ ਗਿਆ। ਆਪਾਂ ਸੂਟ ਹੀ ਪਾ ਲਿਆ, ਨਵਾਂ ਕੱਪੜਾ ਪਾ ਲਿਆ, ਨਵੀਂ ਗੱਡੀ ਲਿਆਂਦੀ, ਜਾਂ ਕਿਸੇ ਦ੍ਰਿਸ਼ ਨੂੰ ਵੇਖਿਆ, ਜਾਂ ਕਿਸੇ ਆਪਣੇ ਚਹੇਤੇ ਨੂੰ ਮਿਲੇ।
ਕੋਈ ਰਸ ਭਿੰਨੀ ਗੱਲ ਸੁਣੀ, ਅਸੀਂ ਕਹਿ ਦਿੰਦੇ ਆਨੰਦ ਆ ਗਿਆ, ਅਗਲੇ ਪਲ 'ਚ ਹੀ ਉਹ ਆਨੰਦ ਵਿਸਰ ਜਾਂਦਾ ਹੈ। ਤੇ ਜਿਹੜਾ ਇਹ ਆਨੰਦ ਹੈ ਨਾ ਰੱਬ ਦੇ ਘਰ ਦਾ, ਪਹਿਲੀ ਗੱਲ ਤੇ ਆਉਂਦਾ ਬੜਾ ਮੁਸ਼ਕਲ ਜੋ, ਪਰ ਜੇ ਆ ਗਿਆ ਤੇ ਫਿਰ ਇਹ ਸਮਾਪਤ ਹੋਣ ਵਾਲਾ ਨਹੀਂ ਜੋ। ਉਹ ਆਨੰਦ ਸਦੀਵੀ ਆਨੰਦ ਆ, ਫਿਰ ਉਹਦੀ ਆਪਾਂ ਪ੍ਰਾਪਤੀ ਕਰਨੀ ਹੈ। ਤੇ ਉਸ ਆਨੰਦ ਦੇ ਵਿੱਚ ਦੱਸਣ ਵਾਲਿਆਂ ਨੇ ਇਹ ਚੀਜ਼ਾਂ ਦੱਸੀਆਂ, ਕਿਉਂਕਿ ਮੈਨੂੰ ਬਾਰ-ਬਾਰ ਇਹ ਮੇਰੀ ਮਜਬੂਰੀ ਆ, ਗੱਲ ਦੁਹਰਾਉਣੀ ਪੈ ਰਹੀ ਆ। ਹੁਣ ਸੰਗਤ ਨਾ ਨਵੀਂ ਤੋਂ ਨਵੀਂ, ਭਾਵੇਂ ਇਹ ਬੱਚੇ ਦੋ ਦਿਨ ਆਏ ਆ ਤੇ ਚਾਰ ਦਿਨ ਅੱਗੇ ਆਉਣ ਹੀ ਨਾ, ਮੇਰੇ ਵਾਸਤੇ ਤੇ ਭਾਵੇਂ ਰੋਜ਼ ਆਉਂਦਾ ਕੋਈ ਸੱਜਣ, ਭਾਵੇਂ ਨਵੇਂ ਬੱਚੇ ਨੇ, ਮੇਰੇ ਵਾਸਤੇ ਇੱਕ ਬਰਾਬਰ ਆ। ਮੈਂ ਨਾਲ ਲੈ ਕੇ ਜਾਣਾ ਚਾਹੁੰਦਾ। ਆਪਾਂ ਗੱਲ ਸ਼ੁਰੂ ਕੀਤੀ ਸੀ ਪਹਿਲੀ ਪੌੜੀ, ਮੈਂ ਸੰਖੇਪ ਲੈ ਲੈਣਾ, ਜਿੱਥੇ ਧੰਨ ਗੁਰੂ ਅਮਰਦਾਸ ਜੀ ਨੇ ਇਹ ਆਨੰਦ ਦੀ ਗੱਲ ਕਰਦੇ ਆ ਕਿ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਨੋਟ ਕਰ ਲਿਓ ਫੇਰ ਹੁਣ, ਜੇ ਆਨੰਦ ਲੈਣਾ ਨਾ ਤੇ ਸਤਿਗੁਰੂ ਨੂੰ ਪਾਉਣਾ ਆ, ਸਤਿਗੁਰੂ ਦੇ ਨਾਲ ਜੁੜਨਾ ਆ, ਸਤਿਗੁਰੂ ਵਾਲੇ ਬਣਨਾ ਆ, ਤਾਂ ਤੇ ਆਨੰਦ ਮਿਲਣਾ ਜੋ, ਨਹੀਂ ਤੇ ਨਹੀਂ ਆਨੰਦ ਮਿਲਣਾ। ਸਾਫ਼ ਆ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਉਦੋਂ ਖੁਸ਼ੀਆਂ ਖੇੜੇ ਆਟੋਮੈਟਿਕ ਆਉਣਗੇ, ਖੁਸ਼ੀ ਦੇ ਲੋਹਾ ਉਲਹਾਰ ਉਮੰਗ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ। ਐਥਾ ਗੀਤ ਸੰਗੀਤ ਅੰਦਰ ਚੱਲੇਗਾ, ਖੁਸ਼ੀ ਦਾ ਖੇੜਾ। ਸ਼ਬਦ ਗਾਵਨ ਆਈਆਂ, ਉਹਨਾਂ ਰਾਗਾਂ ਦੇ ਵਿੱਚ ਨਾ ਸ਼ਬਦ ਗਾਇਆ। ਆਰੰਭਤਾ 'ਚ ਬੇਨਤੀ ਕੀਤੀ ਸੀ, ਕੁਝ ਲੋਕਾਂ ਨੇ ਉਸ ਵੇਲੇ ਦੀਆਂ ਨਿਸ਼ਾਨੀਆਂ ਦੱਸੀਆਂ ਨੇ, ਨਿਸ਼ਾਨੀਆਂ ਨਿਸ਼ਾਨੀਆਂ ਦੱਸੀਆਂ। ਉਸ ਨਿਸ਼ਾਨੀਆਂ ਦੇ ਅੰਤਰਗਤ ਪਹਿਲਾਂ ਅੱਖਰੀ ਨਾਮ ਹੈ ਜਿਹਨੂੰ ਆਪਾਂ ਗੁਰਮੰਤਰ ਕਹਿੰਦੇ ਆ। ਜਰਾ ਤਵੱਜੋ ਇੱਧਰ ਦਿਓ, ਜੇ ਤੁਸੀਂ ਬਹਿ ਕੇ ਚੱਜ ਨਾਲ ਸੁਣਨਾ ਹੀ ਆ ਤੇ, ਜੇ ਨਹੀਂ ਸੁਣਨਾ ਤੇ ਬਾਹਰ ਜਾ ਸਕਦੇ ਜੇ, ਕਿਸੇ ਨੂੰ ਰੋਕ ਵੀ ਨਹੀਂ ਗੀ। ਸਾਫ਼ ਗੱਲ ਆ, ਕਿਉਂਕਿ ਸਭ ਤੋਂ ਮਨਮਤ ਅੱਜ ਗੁਰਦੁਆਰਿਆਂ 'ਚ ਆ। ਸਕੂਲ 'ਚ ਕਲਾਸ ਛੱਡ ਕੇ ਜਾ ਸਕਦੇ ਜੋ ਭਲਾ? ਸਕੂਲ 'ਚ ਡੰਡਾ ਡਰ ਹੁੰਦਾ, ਇੱਥੇ ਕਿਸੇ ਦਾ ਡਰ ਡੁਰ ਤੇ ਹੈ ਨਹੀਂਗਾ। ਭਾਈ ਨੂੰ ਅਸੀਂ ਡਰਾ ਲਵਾਂਗੇ, ਭਾਈ ਨੇ ਸਾਨੂੰ ਇੰਜ ਕਹਿ ਦਿੱਤਾ ਨਾ, ਬਾਬੇ ਦਾ ਅਦਬ ਭਾਈ ਦਾ ਤੇ ਹੋਣਾ ਹੀ ਕੀ ਆ, ਰੱਬ ਰਾਖਾ।
ਸਾਰੇ ਜਰਾ ਤਵੱਜੋ ਦਿਓ, ਜਦੋਂ ਸ਼ਬਦ ਗਾਇਆ ਉਦੋਂ ਇਹ ਆਨੰਦ ਮਿਲਣਾ। ਕੁਝ ਲੋਕਾਂ ਨੇ ਫਿਰ ਉਹ ਸਾਜ਼ਾਂ ਦੀਆਂ ਆਵਾਜ਼ਾਂ ਦਸੀਆਂ ਜਿਹੜੀਆਂ ਕੱਲ ਵੀ ਜ਼ਿਕਰ ਕੀਤਾ ਸੀ, ਕੱਲ ਦੀ ਵੀਡੀਓ 'ਚ ਵੀ ਤੁਸੀਂ ਸੁਣ ਸਕਦੇ ਜੋ, ਤੇ ਜਿਹਦੇ ਵਿੱਚ ਰਾਮਕਲੀ ਰਾਗ ਦਾ ਆਪਾਂ ਦੋ ਪਦੇ ਸਾਂਝੇ ਕੀਤੇ ਸੀ, ਅਗਲੇ ਪਦੇ ਦੋ ਸਾਂਝੇ ਹੋਰ ਕਰਨੇ ਆ ਤੇ ਅਗਲੇਰੇ ਸ਼ਬਦਾਂ ਨੂੰ ਲੈਣਾ, ਆਪਾਂ ਮੁਕਾਮ ਤੇ ਪਹੁੰਚਣਾ। ਜਿੱਥੇ ਆਪਾਂ ਗੱਲ ਸਾਂਝੀ ਕਰ ਰਹੇ ਸਾਂ ਗੁਰਮੁਖੋ, ਕਰ ਕਰ ਤਾਲ ਪਖਾਵਚ ਨੈਨੋ ਮਾਥੇ ਵਜੇ ਰਬਾਬਾ। ਕਰ ਕਰ ਤਾਲ, ਹੇ ਭਾਈ, ਹਰ ਇੱਕ ਜੀਵ ਦੇ ਮੱਥੇ ਉੱਤੇ ਲਿਖੇ ਲੇਖ ਮਾਨੋ ਰਬਾਬ ਹੈ। ਰਬਾਬ ਦੀਆਂ ਤਾਰਾਂ ਨਾ ਜਿਵੇਂ, ਜਰਾ ਨੋਟ ਕਰਿਓ, ਇਹ ਤੁਹਾਡੇ ਲੇਖ ਨੇ, ਇਹ ਰਬਾਬਾ ਵੱਜਣਾ, ਮਾਨੋ ਰਬਾਬ ਵੱਜ ਰਹੀ ਆ, ਮਾਨੋ ਆ ਪਰ ਰਬਾਬ ਹੈ ਨਹੀਂ। ਇਹ ਵੀ ਦੇਖਿਓ, ਮਾਨੋ ਆ ਜਿਵੇਂ ਗਣਿਤ ਦੇ ਵਿੱਚ ਆਪਾਂ ਸਵਾਲ ਨਹੀਂ ਕਰਦੇ, ਮਾਨਾ ਕਿ ਆਪਕੇ ਪਾਸ ਸੌ ਰੁਪਈਆ ਹੈ, ਹੈ ਤੇ ਹੈ ਨਹੀਂਗਾ, ਕੇਵਲ ਮੰਨਿਆ ਆ, ਹੈ ਨਹੀਂਗਾ। ਮੰਨ ਲੈਣਾ ਇੱਕ ਗੱਲ ਹੋਰ ਹੈ, ਹਕੀਕਤ ਹੋ ਜਾਣਾ ਇੱਕ ਗੱਲ ਹੋਰ ਹੈ, ਬਹੁਤ ਫਰਕ ਹੈ। ਆਪਣੇ ਆਪ ਨੂੰ ਤੇ ਸਾਰੇ ਰਾਜਾ ਆ ਆਪੋ ਆਪਣੇ ਘਰ 'ਚ, ਪਰ ਰਾਜੇ ਹੈ ਅਸਲੀ ਆ, ਸਾਡੇ ਹਾਲਾਤ ਤੇ ਭਿਖਾਰੀਆਂ ਵਾਲੀ ਆ। ਆਪਣੇ ਮਨ ਦੇ ਰਾਜੇ ਤਾਂ ਆਪਾਂ ਸਾਰੇ ਹੀ ਆ, ਔਰ ਵਾਸਤਵਿਕ ਰਾਜੇ ਹੈ ਵੀ ਆ। ਗੁਰੂ ਰਹਿਮਤ ਕਰੇ, ਪਕੜ ਕਰਿਓ। ਹੱਥਾਂ ਨੂੰ ਛੈਣੇ ਬਣਾਉਣਾ, ਹੱਥ ਸਾਰੇ ਕੰਮ ਧੰਦਾ ਛੈਣਿਆਂ ਵਰਗੂ ਨੱਚਦੇ ਨੇ। ਇਹ ਸਰੀਰ ਦੀ ਬਣਤਰ ਨੂੰ ਗੱਲ ਦੱਸ ਰਹੇ ਸੀ ਅਸੀਂ, ਉਹ ਅਨੰਦ ਨਾਦ ਦੀ ਗੱਲ ਲੈਣ ਦੀ। ਮੈਂ ਫਿਰ ਬੇਨਤੀ ਕਰਾਂ, ਬਾਵਨ ਅੱਖਰੀ ਦੇ ਸ਼ਬਦਾਂ ਨੂੰ ਮੈਂ ਬਾਰ-ਬਾਰ ਦੁਹਰਾ ਲਵਾਂ। ਬਾਵਨ ਅੱਛਰ ਜੋਰ ਤ੍ਰੈ ਲੋਕ ਇਨਹੀ ਮਾਏ। ਤਿੰਨੇ ਲੋਕ, ਆਕਾਸ਼ ਵੀ, ਪਤਾਲ ਵੀ ਤੇ ਆ ਮਾਤ ਲੋਕ ਵੀ। ਤੇ ਮਾਤ ਲੋਕ ਤੇ ਕਿੰਨੀਆਂ ਭਾਸ਼ਾਵਾਂ, ਕਿੰਨੇ ਅੱਖਰ, ਇਹ ਸਾਰੇ ਇਹ ਬਵੰਜਾ ਅੱਖਰਾਂ ਦੇ ਵਿੱਚ ਹੀ ਹੈ ਲਗਾ ਮਾਤਰਾ ਸਹਿਤ। ਭਾਵੇਂ ਉਹ ਧਾਰਮਿਕ ਗ੍ਰੰਥ ਵੀ ਨੇ, ਜਿਨ੍ਹਾਂ ਚ ਸਰਮੌਰ ਗ੍ਰੰਥ ਸਾਡਾ ਗੁਰੂ ਗ੍ਰੰਥ ਸਾਹਿਬ ਵੀ ਆ, ਭਾਵੇਂ ਇਹਦੀ ਲਿਪੀ ਗੁਰਮੁਖੀ ਆ, ਇਹ ਉਰਦੂ ਚ ਵੀ ਆ, ਚੌਦਾਂ ਭਾਸ਼ਾਵਾਂ ਦੇ ਵਿੱਚ ਟਰਾਂਸਲੇਸ਼ਨ ਨੇ ਗੁਰੂ ਗ੍ਰੰਥ ਸਾਹਿਬ। ਇਹ ਵੀ ਤੁਹਾਨੂੰ ਦੱਸ ਦਈਏ ਨੌਲੇਜ ਵਾਸਤੇ। ਇਹਦੇ ਤੋਂ ਇਲਾਵਾ ਹੋਰ ਵੀ ਧਾਰਮਿਕ ਗ੍ਰੰਥ।
ਜਿਵੇਂ ਕੁਰਾਨ ਮੁਸਲਮਾਨਾਂ ਦੀਆਂ ਚਾਰ ਕਿਤਾਬਾਂ ਨੇ, ਉਹ ਉਰਦੂ, ਫਾਰਸੀ, ਅਰਬੀ ਦੇ ਵਿੱਚ ਆ, ਉਹਨਾਂ ਦੇ ਅੱਖਰ ਵੀ, ਔਰ ਇਹਨਾਂ ਆਉਣਾ ਸਾਰੇ ਬਵੰਜਾ ਦੇ ਵਿੱਚੋਂ ਜੀ ਘੁਮਾ ਫਿਰਾ ਕੇ ਸਾਰੇ ਦੇ ਸਾਰੇ ਤ੍ਰੈ ਲੋਕ ਇਹਨਾਂ ਅੱਖਰਾਂ ਦੇ ਵਿੱਚ ਸਮੇਟੇ ਹੋਏ ਨੇ। ਅਗਲੀ ਜਿਹੜੀ ਅਹਿਮ ਗੱਲ ਹੈ ਨਾ, ਇਹ ਅੱਖਰ ਖਿਰ ਜਾਏਂਗੇ, ਅਗਲੀ ਅਵਸਥਾ ਜਦੋਂ ਸੱਚਖੰਡ ਪਹੁੰਚਣਾ ਸੀ, ਇਹ ਅੱਖਰ ਖਿਰ ਜਾਏਂਗੇ, ਉਹ ਅੱਖਰ ਇਨਮੇ ਨਾਏ। ਜਦੋਂ ਅਨੰਦ ਨਾਦ ਆਪਾਂ ਸੁਣਨਾ ਆ, ਇਹ ਤਾਂ ਹੈ ਨਹੀਂ ਕਿ ਸੁਣਨਾ ਨਹੀਂਗਾ, ਸੁਣਨਾ ਅਟਲ ਆ, ਬਾਬੇ ਦੀ ਬਾਣੀ ਕਹਿ ਰਹੀ ਹੈ, ਜਿਹਦਾ ਜ਼ਿਕਰ ਚੱਲਦਿਆਂ ਚੱਲਦਿਆਂ ਫਿਰ ਚਾਲ੍ਹਵੀਂ ਪੌੜੀ ਦੇ ਪਹਿਲੇ ਪਦੇ 'ਚ ਕੀਤਾ, ਉਹ ਤੋਂ ਪਹਿਲਾਂ ਵੀ ਕੀਤਾ ਕਿ ਅਨੰਦ ਸੁਣੋ ਵੱਡ ਭਾਗੀ ਹੋ, ਉਹ ਨਹੀਂ ਹੋ। ਅਸੀਂ ਆਮ ਕਰਕੇ ਉਹ ਹੀ ਬੋਲਦੇ ਹਾਂ ਤੇ ਅਨੰਦ ਨੂੰ ਵੀ ਆਨੰਦ ਬੋਲਦੇ ਹਾਂ। ਬਸ ਚੱਲਦੀ ਆ ਰਹੀ ਹੈ ਰੀਤੀ, ਇਸ ਤਰ੍ਹਾਂ ਸਾਰੇ ਬੋਲਦੇ ਆ ਤੇ ਇਸ ਤਰ੍ਹਾਂ ਅਸੀਂ ਬੋਲੀ ਜਾਂਦੇ ਹਾਂ। ਚਲੋ ਗੁਰੂ ਰਹਿਮਤ ਕਰੇ, ਸਾਨੂੰ ਸੁਮੱਤ ਆ ਜਾਵੇ। ਇਸ ਸ਼ਬਦ ਦੇ ਅੰਦਰ ਸਤਿਗੁਰੂ ਜੀ ਕੀ ਕਹਿ ਰਹੇ ਨੇ? ਔਰ ਕੁਝ ਵਿਦਵਾਨਾਂ ਨੇ ਆਪਣੀ ਮਤ ਮੁਤਾਬਕ ਇਹ ਕਹਿ ਦਿੱਤਾ ਤੇ ਉੱਥੇ ਢੋਲਕ ਵੱਜਦਾ, ਉੱਥੇ ਸ਼ੰਖ ਵੱਜਦਾ, ਉੱਥੇ ਛੈਣੇ ਵੱਜਦੇ ਆ, ਉੱਥੇ ਬਾਂਸਰੀ ਵੱਜਦੀ ਆ ਅਤੇ ਆਦਿ। ਤੇ ਇਹ ਤਾਂ ਸੌਖਾ ਹੀ ਬੜਾ ਸੀ, ਆ ਸ਼ੰਖ ਲੈ ਲਓ ਤੇ ਸ਼ੰਖ ਵਜਾਈ ਜਾਓ, ਬਾਂਸਰੀ ਵਜਾਈ ਜਾਓ। ਅੱਜ ਕੱਲ੍ਹ ਤੇ ਸੋਸ਼ਲ ਮੀਡੀਆ ਦਾ ਟੈਕਨੋਲੋਜੀ ਇਤਨੀ ਆ, ਤੁਹਾਨੂੰ ਇਹ ਛੈਣੇ ਵੀ ਖਰੀਦਣ ਦੀ ਲੋੜ ਨਹੀਂ, ਬਾਂਸਰੀ ਵੀ ਖਰੀਦਣ ਦੀ ਲੋੜ ਨਹੀਂ। ਆ ਯੂਟਿਊਬ ਤੇ ਪਾ ਦਿਓ ਕਿ ਬਾਂਸਰੀ ਦੀ ਆਵਾਜ਼ ਘੰਟੇ ਬੱਧੀ ਭਾਵੇਂ ਸਾਰਾ ਦਿਨ ਹੀ ਸੁਣਦੇ ਰਹੋ ਤੁਸੀਂ, ਬਾਂਸਰੀ ਵੀ ਨਹੀਂ ਖਰੀਦੀ ਔਰ ਫ੍ਰੀ ਚ ਤੁਹਾਨੂੰ ਮਿਲ ਜਾਣਾ ਇਹ ਸੌਦਾ। ਢੋਲਕ ਦੀ ਆਵਾਜ਼ ਸੁਣ ਲਓ, ਸ਼ੰਖ ਦੀ ਆਵਾਜ਼ ਸੁਣ ਲਓ, ਚਿੜੀਆਂ ਦੀ ਆਵਾਜ਼ ਸੁਣ ਲਓ। ਉੱਥੇ ਤਾਂ ਇਹ ਕਿਹਾ ਸੀ ਚਿੜੀ ਚੂਕੀ ਪਉ ਫਟੀ ਵਗਣ ਬਹੁ ਤਰੰਗ। ਉਹ ਬੰਦੇ ਨੂੰ ਸਮਝਾਇਆ ਸੀ, ਉਹ ਬੰਦਿਆ ਵੇਖ ਕਾਇਨਾਤ ਦਾ ਇਹ ਇੱਕ ਅੰਗ, ਚਿੜੀਆਂ ਉਸ ਵੇਲੇ ਚੋਕ ਪੈਂਦੀਆਂ, ਤੂੰ ਵੀ ਜਾਗ ਜਾ। ਕਿ ਚਿੜੀ ਚੂਕੀ ਪਉ ਫਟੀ ਵਗਣ ਬਹੁ ਤਰੰਗ। ਇਹ ਹੁਣ ਪੌ ਫੁੱਟ ਰਹੀ ਹੈ, ਚਾਨਣ ਹੋ ਰਿਹਾ, ਇਹ ਤਰੰਗਾਂ ਖਿਲਰ ਰਹੀਆਂ, ਦਿਨ ਦਾ ਪਹਿਰ ਚੜ੍ਹ ਰਿਹਾ।
ਉਹ ਨਿੰਮਾ ਨਿੰਮਾ ਜਿਹਾ ਸੂਰਜ ਜਦੋਂ ਚੜ੍ਹਦਾ, ਉਹ ਬਹੁਤ ਰੰਗ ਜਿਹਨੂੰ ਪੋ ਫਟਣਾ ਕਹਿੰਦੇ ਆ। ਹਾਲਾਂਕਿ ਉੱਥੇ ਇਹ ਨਹੀਂ ਸੀ ਗੱਲਾਂ, ਉਹ ਇਸ਼ਾਰੇ ਸੀ ਇਸ ਜੀਵ ਨੂੰ ਸਮਝਾਉਣ ਵਾਸਤੇ। ਸੋ ਬੇਨਤੀ ਹੈ ਮੈਂ ਅੱਗੇ ਚੱਲਾਂ। ਅੱਖਾਂ ਜਿਹੜੀਆਂ ਨੇ ਸਾਡੀਆਂ ਚੱਲਦੀਆਂ ਤਬਲੇ ਦੇ ਨਿਆਈ, ਜਿਵੇਂ ਤਾਲਾਂ ਚੱਲਦੀਆਂ ਨੇ, ਤੇ ਇਹ ਜ਼ਿਕਰ ਕੀਤਾ ਸੀ। ਅਗਲੀ ਵਿਚਾਰ ਆਈ ਸੀ, ਕਰਨੋਂ ਮੱਧ ਬਾਂਸਰੀ ਬਾਜੇ ਜਿਹਵਾ ਧੁਨ ਅਗਾਜਾ। ਜ਼ੁਬਾਨ ਤੋਂ ਇਹ ਕੰਨ ਮਿੱਠੀ ਮਿੱਠੀ ਆਵਾਜ਼ ਬਾਂਸਰੀ ਦੀ ਜਿਵੇਂ ਸੁਣਦੇ ਆ। ਤੇ ਸੱਚੀ ਗੱਲ ਹੈ ਕਿ ਰੱਬ ਦੇ ਨਾਮ ਤੋਂ ਮਿੱਠਾ ਕੋਈ ਵੀ ਨਹੀਂਗਾ। ਮਾਖਿਓ ਮਾਝਾ ਦੁੱਧ, ਸਭੇ ਵਸਤੂ ਫਿੱਕੀਆਂ, ਰੱਬ ਨਾ ਤੁਧ ਪੁੱਜ। ਬਾਬਾ ਫਰੀਦ ਸਾਹਿਬ, ਬਾਬਾ ਫਰੀਦ ਸਾਹਿਬ ਨੂੰ ਉਹਦੀ ਮਾਂ ਨੇ ਜੋੜਿਆ ਸੀ ਸ਼ੱਕਰ ਦਾ ਲਾਲਚ ਦੇ ਕੇ। ਅੱਜ ਦੀਆਂ ਮਾਵਾਂ ਤੇ ਆਪ ਨਹੀਂ ਜੁੜੀਆਂ ਤੇ ਬੱਚਿਆਂ ਨੂੰ ਕਿੱਥੋਂ ਜੋੜਨਾ ਹੈ। ਫਰੀਦਾ ਨਮਾਜ਼ ਪੜ੍ਹਿਆ ਕਰ, ਅੱਲਾਹ ਤਾਲਾ ਤੈਨੂੰ ਸ਼ੱਕਰ ਦੇਵੇਗਾ। ਅੱਜ ਕੱਲ੍ਹ ਟੌਫੀ ਕਹਿ ਦਿਓ ਤੁਸੀਂ, ਚਾਕਲੇਟ ਕਹਿ ਦਿਓ ਤੁਸੀਂ, ਜ਼ਮਾਨੇ ਦੀ ਜ਼ੁਬਾਨ ਬਦਲੀ ਆ। ਤੇ ਤੇ ਮਾਂ ਆਪ ਉਹਦੇ ਮੁਸੱਲੇ ਥੱਲੇ ਇੱਕ ਸ਼ੱਕਰ ਦੀ ਪੁੜੀ ਰੱਖ ਦਿੰਦੀ ਸੀ। ਮਾਂ ਲਾਲਚ ਦਿੰਦੀ ਸੀ ਨਾ ਬੱਚੇ ਨੂੰ, ਮਾਂ ਲਾਲਚ ਦਿੰਦੀ ਸੀ ਤੇ ਲਾਲਚ ਦੇ ਨਾਲ ਬੱਚੇ ਆਉਂਦੇ ਸੀ ਤੇ ਨਮਾਜ਼ ਪੜ੍ਹਨੀ, ਮੁਸੱਲਾ ਚੁੱਕਣਾ, ਥੱਲੇ ਸ਼ੱਕਰ ਨਿਕਲ ਆਉਣੀ। ਤੇ ਇੱਕ ਦਿਨ ਮਾਂ ਭੁੱਲ ਗਈ। ਹੁਣ ਰੱਬ ਦਾ ਵਿਸ਼ਵਾਸ ਸੀ, ਭੁੱਲ ਤੇ ਗਈ, ਉਹਨੂੰ ਚੇਤਾ ਵੀ ਆ ਗਿਆ, ਪਰ ਨਾ ਉਦੋਂ ਉਹ ਨਮਾਜ਼ ਪੜ੍ਹ ਰਿਹਾ ਸੀ ਉਸ ਮਸਲੇ ਦੇ ਉੱਤੇ। ਉਹਨੇ ਅੱਲਾਹ ਤਾਲਾ ਦੇ ਚਰਨਾਂ 'ਚ ਫਿਰ ਅਰਦਾਸ ਕੀਤੀ ਆ ਕਿ ਹੇ ਅੱਲਾਹ ਤਾਲਾ ਖੁਦਾ, ਅੱਜ ਮੇਰੀ ਲਾਜ ਰੱਖ ਜੇ, ਨਹੀਂ ਤੇ ਮੇਰਾ ਵਿਸ਼ਵਾਸ ਟੁੱਟ ਜਾਣਾ ਮੇਰੇ ਪੁੱਤਰ ਦਾ। ਉਸ ਅੱਲਾਹ ਤਾਲਾ ਨੇ ਐਸੀ ਸ਼ੱਕਰ ਰੱਖੀ, ਉਹ ਸ਼ੱਕਰ ਹੀ ਹੋਰ ਸੀ, ਐਸਾ ਰਸ ਆਇਆ, ਉਹ ਬਾਬਾ ਫਰੀਦ ਜੁੜ ਗਿਆ। ਇਸੇ ਢੰਗ ਦੇ ਨਾਲ ਮਧੁਰ, ਮਧੁਰ ਮਾਨੇ ਮਿੱਠੀ, ਤੇ ਆ ਗੀਤ ਸੰਗੀਤ ਵੀ ਆ, ਮਿੱਠੀ ਲੱਗਦੀ ਸਤਿਗੁਰੂ ਬਾਣੀ ਸੁਬ੍ਹਾ ਵੇਲੇ ਅੰਮ੍ਰਿਤ ਦੇ। ਬਾਣੀ ਤੇ ਵੈਸੇ ਬੜੀ ਮਿੱਠੀ ਹੈ, ਮਧੁਰ ਆ। ਸੋ ਬੇਨਤੀ, ਜਿਹਵਾ ਧੁਨ ਅਗਾਜਾ, ਜਿਹਵਾ ਤੋਂ ਇਹ ਬੋਲ ਬੋਲਣੇ। ਨਿਰਤ ਕਰੇ ਕਰ ਮਨੁਆ ਨਾਚੇ, ਘਾਣੇ ਘੂੰਗਰ ਸਾਜੇ। ਇਹ ਮਨੁਆ ਨੱਚ ਰਿਹਾ, ਆਪ ਤੇ ਨੱਚਦਾ ਹੀ ਨੱਚਦਾ ਆ, ਇਹ ਸਾਡੇ ਸਰੀਰ ਨੂੰ ਵੀ ਨਚਾ ਰਿਹਾ ਆ। ਜਿੱਧਰ ਸਾਡਾ ਵਿਚਾਰ ਆਇਆ, ਮਨ ਆਇਆ, ਸਰੀਰ ਉਧਰ ਦੌੜਿਆ। ਚੰਗੇ ਵੱਲ ਵੀ ਜਾਂਦਾ ਜੋ ਤੇ ਮਾੜੇ ਵੱਲ ਵੀ ਜਾਂਦਾ ਜੋ। ਭਾਵੇਂ ਸਰੀਰ ਦੇ ਵੱਸ ਦੀ ਹੋਵੇ ਨਾ ਹੋਵੇ, ਥੱਕ ਗਿਆ, ਪਰ ਇਹ ਮਨ ਨਹੀਂ ਜੋ ਟਿਕਣ ਦਿੰਦਾ। ਮਨ ਦਹਿ ਦਿਸ ਦੜਾਉਂਦਾ ਆ, ਨਿਰਤ ਕਰਵਾ ਰਿਹਾ ਆ। ਇਸੇ ਢੰਗ ਦੇ ਨਾਲ ਆਪਾਂ ਗੱਲ ਕਰ ਰਹੇ ਸਾਂ, ਰਾਮ ਕੋ ਨਿਰਤਕਾਰੀ ਪੇਖੇ ਪੇਖਣ ਹਾਰ ਦਿਆਲਾ ਜੇਤਾ ਸਾਜ ਸ਼ਿੰਗਾਰੀ। ਕਿ ਇਹ ਹੇ ਭਾਈ, ਜਗਤ ਦੇ ਵਿੱਚ ਪਰਮਾਤਮਾ ਦੀ ਰਚੀ ਇਹ ਰਚਨਾ ਸਾਰੀ ਨਾਚ ਨੱਚ ਰਹੀ ਹੈ। ਪੇਖੇ ਪੇਖਣ ਹਾਰ ਦਿਆਲਾ, ਇਹ ਸਤਿਗੁਰੂ ਆਪ ਇਸ ਨੂੰ ਵੇਖ ਰਿਹਾ ਤੇ ਸੰਭਾਲ ਰਿਹਾ ਹੈ। ਅਖਾਰ ਮੰਡਲੀ ਧਰਨ ਸਬਾਈ, ਉਪਰ ਗਗਨ ਚੰਦੋਵਾ। ਇਹ ਧਰਤੀ ਜਿਹੜੀ ਹੈ ਇੱਕ ਅਖਾੜਾ ਬਣਾਇਆ ਆ, ਜਿੱਥੇ ਗਰਾਊਂਡ 'ਚ ਆਪਾਂ ਉਹ ਸਟੇਜ ਕਹਿ ਲਓ ਤੁਸੀਂ, ਇਹ ਨਾਚ ਗਾਨ ਹੋ ਰਿਹਾ ਇੱਕ ਤਰ੍ਹਾਂ ਦਾ। ਤੇ ਉੱਪਰ ਇਹ ਨੀਲੀ ਛੱਤ ਆਕਾਸ਼ ਇੱਕ ਚੰਦੋਏ ਦੀ ਨਿਆਈ ਆ, ਜਿਹਨੂੰ ਆਪਾਂ ਸ਼ਾਮਿਆਨਾ ਕਹਿੰਦੇ ਆ। ਇੱਥੇ ਬਸ ਨਹੀਂ, ਅੱਗੇ ਚੱਲੀਏ। ਪਵਨ ਵਿਚੋਲਾ ਕਰਤ ਅਕੇਲਾ, ਜਲ ਤੇ ਓਪਤ ਹੋਵਾ। ਇਸ ਜੀਵ ਦੀ ਆਰੰਭਤਾ ਪਵਨ ਤੋਂ ਆ, ਇਹ ਵਿਚੋਲਾ ਬਣ ਗਿਆ। ਸਾਡਾ ਜੋ ਚੱਲ ਰਿਹਾ ਸਰੀਰ, ਇਹ ਪਵਨ ਦਾ ਸਦਕਾ ਚੱਲ ਰਿਹਾ ਨਾ। ਕੱਲ ਵੀ ਜ਼ਿਕਰ ਕੀਤਾ ਸੀ, ਅੱਗੇ ਜ਼ਿਕਰ ਕਰਕੇ ਮੈਂ ਵਧਾਂ। ਰਾਮਕਲੀ ਰਾਗ ਅੰਦਰ ਸਿੱਧ ਗੋਸ਼ਟ, ਸਿੱਧਾਂ ਨੇ ਇਹ ਸਵਾਲ ਪੁੱਛੇ ਬਾਬਾ ਜੀ ਤੋਂ, ਗੁਰੂ ਨਾਨਕ ਸਾਹਿਬ ਤੋਂ, ਕਿ ਕਵਣ ਆਰੰਭ ਕਵਣ ਮਤ ਵੇਲਾ, ਕਵਣ ਗੁਰੂ ਜਿਸ ਕਾ ਤੂੰ ਚੇਲਾ। ਤੇ ਸਤਿਗੁਰਾਂ ਨੇ ਜਵਾਬ ਦਿੱਤਾ ਸੀ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਸ਼ਾਰੇ ਦੇ ਕੇ ਮੈਂ ਵਧ ਰਿਹਾ, ਮੈਂ ਅਜੇ ਇਹਦੀ ਖੋਲ ਕੇ ਨਹੀਂ ਗੱਲ ਕਰ ਰਿਹਾ। ਇੱਥੇ ਕਹਿਣ ਲੱਗੇ ਪਵਨ ਵਿਚੋਲਾ ਕਰਤ ਅਕੇਲਾ, ਜਲ ਤੇ ਓਪਤ ਹੋਵਾ। ਪਿਤਾ ਦੇ ਬਿੰਦ ਤੋਂ, ਉਹ ਪਾਣੀ ਤੋਂ ਇਹਦਾ ਵਿਕਾਸ ਹੋਇਆ, ਇਸ ਜੀਵ ਪੈਦਾ ਹੋਇਆ। ਅੱਗੇ ਆ ਜਾਓ, ਹੁਣ ਆਪਾਂ ਇੱਥੇ ਪਹੁੰਚ ਗਏ ਸਾਂ ਦੂਸਰਾ ਪਦਾ। ਪਹਿਲੇ ਪਦੇ ਦਾ ਅਖੀਰ, ਪੰਚ ਤਤ ਕਰ ਪੁੱਤਰਾ ਕੀਨਾ ਕਿਰਤ ਮਿਲਾਵਾ ਹੋਵਾ। ਪੰਜਾਂ ਤੱਤਾਂ ਦਾ, ਪੰਜ ਭੌਤਿਕ ਸਰੀਰ ਹੈ ਨਾ, ਪੰਜਾਂ ਤੱਤਾਂ ਦਾ ਇਹ ਪੁਤਲਾ ਤਿਆਰ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹਦੇ ਕਰਮਾਂ ਦੀ ਖੇਡ ਬਣਾ ਦਿੱਤੀ। ਹੁਣ ਲੇਖ ਲਿਖ ਤੇ ਚੰਦ ਸੂਰਜ ਦੋਏ ਜਰੇ ਚਿਰਾਗਾ, ਚੌ ਕੁੰਟ ਭੀਤਰ ਰਾਖੇ। ਚੰਦ ਤੇ ਸੂਰਜ ਦੋ ਦੀਵੇ, ਦੋ ਚਾਨਣ ਦੇ ਸਰੋਤ। ਜਰਾ ਤਵੱਜੋ ਦਿਓ, ਦਸ ਪੰਜ ਮਿੰਟ ਦੀ ਗੱਲ ਹੈ ਭਾਈ। ਚੰਦ ਤੇ ਸੂਰਜ ਦੋ ਇਹਦੇ ਪ੍ਰਕਾਸ਼ ਵਾਸਤੇ ਪੈਦਾ ਕੀਤੇ, ਪਰ ਇਹ ਕੇਵਲ ਸਰੀਰਕ ਤੌਰ ਤੇ ਤਨ ਦੇ, ਮਨ ਦਾ ਨਹੀਂਗਾ। ਮਨ ਦਾ ਖੰਡਨ ਹੋ ਰਿਹਾ ਕਿ ਜੈਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸੋ ਬੇਨਤੀ, ਦਸ ਪਾਤੋ ਪੰਚ ਸੰਗੀਤਾ ਏਕੇ ਭੀਤਰ ਸਾਥੇ। ਦਸ ਪਾਤੋ, ਦਸ ਇੰਦਰੀਆਂ ਸਾਡੀਆਂ, ਜਿਹੜੇ ਦਸ ਦਰਬਾਰ ਆ ਨਾ, ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਕੁੱਲ ਮਿਲਾ ਕੇ ਦਸ ਇੰਦਰੀਆਂ ਨੇ, ਪੰਜ ਗਿਆਨ ਇੰਦਰੀਆਂ ਤੇ ਪੰਜ ਕਰਮ ਇੰਦਰੀਆਂ ਨੇ। ਹਰ ਇੱਕ ਜੀਵ ਦੇ ਦਸ ਇੰਦਰੇ ਅਤੇ ਪੰਜ ਕਾਮ ਆਦਿਕ ਡੋਮ ਯਾਨੀ ਕਿ ਵਿਕਾਰ ਵੀ ਨਾਲ ਪੈਦਾ ਕੀਤੇ। ਭਿੰਨ ਭਿੰਨ ਹੋਏ ਭਾਵ ਦਿਖਾਵੇ, ਸਭ ਹੂੰ ਨਿਆਰੀ ਭਾਖੇ। ਸਾਰੇ ਇਹ ਸਾਰੇ ਵੱਖ-ਵੱਖ ਹੋ ਕੇ ਆਪੋ ਆਪਣਾ ਕਲੋਲ ਕਰ ਰਹੇ ਨੇ। ਗਿਆਨ ਇੰਦਰੀ ਵੀ ਕੰਮ ਕਰ ਰਿਹਾ, ਅੱਖਾਂ ਵੀ, ਕੰਨ ਵੀ, ਇਹ ਨਾਸਕਾ ਵੀ, ਦੋ ਗੁਪਤ ਇੰਦਰੇ ਵੀ, ਇਹ ਹੋ ਗਏ ਸਾਰੇ ਟੋਟਲ ਨੌ। ਤੇ ਦਸਵਾਂ ਗੁਪਤ ਹੈ ਜਿੱਥੇ ਉਹ ਅਮਿਓ ਰਸ ਚੋਣਾ ਆ, ਉਹ ਸਾਡੇ ਇੱਥੇ ਹੈੱਡ ਤੇ ਅੰਦਰ ਆ। ਤੇ ਨਾਲ ਦੇ ਨਾਲ ਹੀ ਜਿਹੜੇ ਪੰਜ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਆਪਣਾ ਨਿਰਤ ਕਰਵਾ ਰਹੇ ਆ ਇਸ ਜੀਵ ਤੋਂ। ਵੱਖ-ਵੱਖ ਆਪੋ ਆਪਣੇ ਕਲੋਲ ਕਰ ਰਹੇ ਨੇ। ਇਹਨਾਂ ਦੀ ਪ੍ਰੇਰਣਾ ਦਾ ਸਦਕਾ ਭਾਵੇਂ ਕਥਾ ਕਿੰਨੀ ਵੀ ਸੋਹਣੀ ਚੱਲ ਰਹੀ ਆ, ਮੋਹ ਆ ਘਰ ਦਾ, ਫਟਾਫਟ ਮੈਂ ਘਰ ਪਹੁੰਚ ਜਾਵਾਂ ਪਹਿਲਾਂ। ਇਹ ਕਲੋਲ ਹੀ ਹੈ ਨਾ। ਫੋਰ ਐਗਜ਼ਾਮਪਲ, ਭਾਵੇਂ ਕਿੰਨੀ ਵਧੀਆ ਸੰਗੀਤ ਕੀਰਤਨ ਚੱਲ ਰਿਹਾ, ਕਥਾ ਚੱਲ ਰਿਹਾ, ਲੋਭ ਆ ਮੈਂ ਪਹਿਲਾਂ ਦੁਕਾਨ ਤੇ ਪਹੁੰਚ ਜਾਵਾਂ। ਜਦੋਂ ਥੋੜੀ ਜਿਹੀ ਆਪਣੇ ਕੋ ਵਿਰੋਧ ਕੋ ਗੱਲ ਆਈ ਆ, ਅੰਦਰੋਂ ਕ੍ਰੋਧ ਨੇ ਫੁੱਟ ਪੈਣਾ। ਫਿਰ ਮੈਂ ਮੇਰੀ ਦਾ ਹਉਮੈ, ਮੈਂ ਇੰਨਾ ਧਨਾਢ, ਮੈਂ ਇੰਨਾ ਪੜ੍ਹਿਆ ਲਿਖਿਆ, ਮੇਰੀ ਗੱਲ ਨਹੀਂ ਮੰਨੀ। ਹੰਕਾਰ ਵੀ ਕਲੋਲ ਕਰਵਾ ਰਿਹਾ ਇਸ ਜੀਵ ਤੋਂ, ਕ੍ਰੋਧ ਵੀ ਕਰਾ ਰਿਹਾ, ਕਾਮ ਵੀ ਕਰਾ ਰਿਹਾ।
ਸੋ ਬੇਨਤੀ ਹੈ ਕਿ ਆਪਣੇ ਆਪਣੇ ਇਹਨਾਂ ਦੀ ਪ੍ਰੇਰਣਾ ਦਾ ਸਦਕਾ ਇਹ ਜੀਵ ਨੱਚ ਰਿਹਾ ਆ, ਨੱਚ ਰਿਹਾ ਆ। ਘਰ ਘਰ ਨਿਰਤ ਹੋਵੇ ਦਿਨ ਰਾਤੀ, ਘਟ ਘਟ ਵਾਜੇ ਤੂਰਾ। ਘਰ ਘਰ ਤੋਂ ਮੁਰਾਦ ਹਰ ਇੱਕ ਹਿਰਦੇ ਅੰਦਰ, ਸਾਡੇ ਅੰਦਰ ਨਿਰਤ ਹੋਵੇ, ਇਹ ਨਾਚ ਹੀ ਨੱਚ ਰਹੇ ਆ, ਕਾਮ ਦੇ ਮਾਰੇ, ਕ੍ਰੋਧ ਦੇ ਮਾਰੇ, ਲੋਭ ਦੇ ਮਾਰੇ, ਹੰਕਾਰ ਦੇ ਮਾਰੇ। ਔਰ ਫਿਰ ਦਿਨ ਰਾਤੀ, ਦਿਨ ਰਾਤ ਇਹੋ ਕੁਛ ਹੋ ਰਿਹਾ। ਜੇ ਕਿਤੇ ਸੌਂ ਵੀ ਗਏ ਤੇ ਉੱਥੇ ਸੁਪਨੇ 'ਚ ਵੀ ਅਸੀਂ ਇਹੋ ਕੁਛ ਹੀ ਕਰਦੇ ਫਿਰਦੇ ਹਾਂ। ਘਟ ਘਟ ਵਾਜੇ ਤੂਰਾ, ਉਹ ਪਰਮੇਸ਼ਰ ਦੇ ਨਾਦ ਤਾਂ ਵੱਜਦਾ ਆ ਪਰ ਅਜੇ ਸੁਣ ਨਹੀਂ ਰਿਹਾ। ਕਿਉਂ? ਅਸਲ 'ਚ ਉਹ ਕੰਨ ਅਜੇ ਆਏ ਨਹੀਂਗੇ। ਹਾਲਾਂਕਿ ਇਹ ਇਹਨਾਂ ਕੰਨਾਂ ਤੋਂ ਵੀ ਉੱਪਰ ਦੀ ਗੱਲ ਆ, ਇਹਨਾਂ ਅੱਖਾਂ ਤੋਂ ਵੀ ਉਹ ਉੱਪਰ ਦੀ ਗੱਲ ਆ, ਇਹਨਾਂ ਜੇਬਾਂ ਤੋਂ ਵੀ ਉੱਪਰ ਦੀ ਗੱਲ ਆ। ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਜੀਵਾ ਬੋਲਣਾ। ਪਰ ਉਹ ਉਦੋਂ ਅਵਸਥਾ ਆਵੇਗੀ ਗੁਰਮੁਖੋ ਜਦੋਂ ਲਗਾਤਾਰ ਸਾਡਾ ਸਵਾਸ ਗਰਾਸ ਦਾ ਅਭਿਆਸ ਹੋਵੇਗਾ ਨਾ। ਮੁੱਕਦੀ ਗੱਲ ਕਿ ਇਹ ਤੁਹਾਡਾ ਸਵਾਲ ਵਾਜਬ ਹੋਏਗਾ, ਪੁੱਛੋ ਕਿ ਗਿਆਨੀ ਜੀ ਇਹ ਇਸ ਅਵਸਥਾ ਤੇ ਪਹੁੰਚੀਏ ਤੇ ਪਹੁੰਚੀਏ ਕਦੋਂ ਤੇ ਕਿਵੇਂ? ਉਹਦਾ ਇੱਕੋ ਜਵਾਬ ਆ ਕਿ ਸਵਾਸ ਗਰਾਸ ਦਾ ਸਿਮਰਨ ਲਗਾਤਾਰ ਚੱਲੇ, ਲਗਾਤਾਰ ਚੱਲੇ, ਅਭਿਆਸ ਕਰੀਏ। ਅਭਿਆਸ ਕਰਦਿਆਂ ਕਰਦਿਆਂ ਜਦੋਂ ਉਹਦੇ ਦਰ ਤੇ ਪ੍ਰਵਾਨ ਹੋਵੇਗੇ ਨਾ, ਉਦਣ ਇਹ ਅੰਦਰੋਂ ਦਾਤ ਪ੍ਰਾਪਤ ਹੋ ਜਾਣੀ ਆ। ਬੋਲੋ ਸਤਨਾਮ ਵਾਹਿਗੁਰੂ। ਅਗਲੀ ਵਿਚਾਰ, ਏਕ ਨਚਾਵੇ ਏਕ ਭਵਾਏ, ਇੱਕ ਆਏ ਜਾਏ ਹੋਏ ਧੂਰਾ। ਹੁਣ ਇਸ ਪੂਰੇ ਸੰਸਾਰ ਦੇ ਵਿੱਚ ਏਕ ਤੋਂ ਮੁਰਾਦ ਇੱਕ ਨਾ ਨੂੰ, ਕੁਝ ਲੋਕ ਐਸੇ ਜਿਨ੍ਹਾਂ ਨੂੰ ਇਹ ਪ੍ਰਮਾਤਮਾ ਨਚਾ ਰਿਹਾ ਆ ਬਸ, ਤੇ ਇੱਕ ਨਾ ਨੂੰ ਭਵਾ ਰਿਹਾ ਆ। ਭਰਮ ਭੁਲੇਖੇ ਜੀ ਇੱਧਰ ਉੱਧਰ ਟੱਕਰਾਂ ਮਾਰਿਆ, ਉੱਥੋਂ ਮਿਲ ਜੇ ਇੱਥੋਂ ਮਿਲ ਜੇ ਅਤਿਆਦ। ਤੇ ਇੱਕ ਐਸੇ ਨੇ ਆਏ ਜਾਏ, ਆਏ ਜਾਏ ਤੋਂ ਮੁਰਾਦ ਜੰਮਦੇ ਆ ਤੇ ਮਰਦੇ ਆ ਤੇ ਮਰਦੇ ਆ ਤੇ ਜੰਮਦੇ ਆ, ਤੇ ਉਹ ਹੋਏ ਜਾਏ ਧੂਰਾ, ਉਹ ਮਿੱਟੀ ਹੋ ਰਹੇ ਆ। ਕਹੋ ਨਾਨਕ ਸੋ ਬਹੁਰ ਨ ਨਾਚੇ, ਜਿਸ ਗੁਰ ਭੇਟੇ ਪੂਰਾ। ਅਹਿਮ ਗੱਲ ਸੁਣ ਲਿਓ ਜਰਾ, ਤੇ ਮੈਂ ਸਮਾਪਤੀ ਵੀ ਕਰ ਦੇਣਾ। ਕਹਿਣ ਲੱਗੇ ਕਹੋ ਨਾਨਕ ਸੋ ਬਹੁਰ ਨ ਨਾਚੇ। ਹੇ ਭਾਈ,
ਆਫਿਸ ਦੇ ਚਾਬੀ ਦੇ ਦੋ ਜਣੇ।
ਹੇ ਭਾਈ, ਕਹੋ ਨਾਨਕ ਸੋ ਬਹੁਰ ਨ ਨਾਚੇ। ਧੰਨ ਗੁਰੂ ਨਾਨਕ ਸਾਹਿਬ ਦੀ ਮੋਹਰ ਲਾ ਕੇ ਕਹਿੰਦਾ ਕਿ ਹੇ ਭਾਈ, ਹੇ ਨਾਨਕ, ਉਹ ਨਹੀਂ ਫਿਰ ਨੱਚਦੇ। ਕਿੱਥੇ ਨਹੀਂ ਨੱਚਦੇ? ਇਹ ਮਾਇਆ ਦੇ ਨਾਚ ਦੇ ਵਿੱਚ। ਆਮ ਸੰਸਾਰ ਮੇਰੇ ਸਮੇਤ ਮਾਇਆ ਦੇ ਵਿੱਚ ਹੀ ਨੱਚ ਰਿਹਾ ਬਸ। ਹੁਣ ਮਾਇਆ ਰੁਪਿਆ ਪੈਸਾ ਹੀ ਨਹੀਂ ਨਿਰਾ, ਪਦ ਪ੍ਰਤਿਸ਼ਠਾ ਔਰ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਸ ਹੋਇਆ ਨੱਚਦਾ ਆ। ਪਰ ਉਹ ਬਹੁਰ ਨਾ ਨੱਚੇ, ਉਹ ਨਹੀਂ ਨੱਚੇਗਾ ਇਹਨਾਂ ਦੇ ਆਖੇ ਲੱਗ ਕੇ। ਕਿਹੜਾ ਜੀ? ਜਿਸ ਗੁਰ ਭੇਟੇ ਪੂਰਾ, ਜਿਹਨੂੰ ਪੂਰਾ ਗੁਰੂ ਪ੍ਰਾਪਤ ਹੋ ਗਿਆ ਹੈ। ਤੇ ਪੂਰਾ ਗੁਰੂ ਕੌਣ ਹੈ? ਕੋਈ ਇਹ ਨਾ ਕਿਉਂਕਿ ਹੁਣ ਰਾਧਾ ਸੁਆਮੀ ਪੂਰਾ ਹੈ ਸਾਡਾ ਸੱਚਾ ਆ, ਆਪਣਾ ਸੱਚਾ ਸੌਦਾ ਆ, ਜਾਂ ਹੋਰ ਬਥੇਰੇ ਨੇ ਇਹੋ ਜਿਹੇ। ਮੈਂ ਘਰ ਘਰ 'ਚ ਫੋਟੋਆਂ ਲਟਕੀਆਂ ਵੇਖਦਾ ਆ। ਔਰ ਵੈਸੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਤੇ ਸਾਡੇ ਬਾਬਾ ਜੀ ਆਹ ਆ ਜਿਹੜੇ ਲਟਕੇ ਪਏ ਆ। ਗੁਸਤਾਖੀ ਦੀ ਮਾਫੀ। ਸ਼ਬਦ ਗੁਰ ਪੂਰਾ ਗੈਰ ਗੰਭੀਰਾ, ਬਿਨ ਸ਼ਬਦੇ ਜਗ ਬਉਰਾ ਨੰਗ। ਧੰਨ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ, ਔਰ ਉਹ ਅਹਿਮ ਸ਼ਬਦ ਇੱਕੋ ਹੀ ਆ ਜਿਹਦਾ ਜ਼ਿਕਰ ਆਪਾਂ ਅੱਗੇ ਚੱਲ ਕੇ ਕਰਨਾ। ਧੰਨ ਗੁਰੂ ਨਾਨਕ ਸਾਹਿਬ ਨੇ ਬਿਲਾਵਲ ਰਾਗ ਦੇ ਅੰਦਰ ਦੱਸਿਆ, ਹੇ ਸੱਚੇ ਪਾਤਸ਼ਾਹ ਕਿਰਪਾ ਕਰ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਉਹ ਇੱਕ ਓੰਕਾਰ, ਉਹ ਇੱਕ ਓੰਕਾਰ ਦਾ ਅਗਲਾ ਫਿਰ ਵਾਹਿਗੁਰੂ ਬਣਦਾ ਹੈ। ਔਰ ਇਹਦੀ ਵਿਚਾਰ ਆਪਾਂ ਖੁੱਲ੍ਹ ਕੇ ਅਗਲੇਰੇ ਦੀਵਾਨਾਂ 'ਚ ਸਾਂਝੀ ਕਰਾਂਗੇ। ਇਤਨੀ ਵਿਚਾਰ ਪ੍ਰਵਾਨ, ਗਲਤੀਆਂ ਭੁੱਲਾਂ ਦੀ ਖਿਮਾ, ਗੁਰ ਫਤਿਹ ਦੀ ਸਾਂਝ। ਆਪ ਸਭ ਦਾ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।